ਕਹਿ ਦਈਏ ਵੀ ਜਿੰਨਾ ਇਹ ਲੁੰਗਲਾਣਾ ਉੱਥੋਂ ਹਾਰਿਆ ਹੋਇਆ ਸੀ ਦਿੱਲੀ ਦੇ ਵਿੱਚੋਂ, ਇੱਥੇ ਉਹ ਦੂਜੀਆਂ ਅਦਰ ਸਟੇਟਾਂ ਦੇ ਲੋਕਾਂ ਨੂੰ ਵਸਾਉਣਾ ਚਾਹੁੰਦੇ ਸੀ, ਯੂਪੀ ਬਿਹਾਰ ਦਿਆਂ ਨੂੰ। ਜ਼ਿਮੀਂਦਾਰ ਸੀ ਆਪਣੇ ਲੁਧਿਆਣੇ ਸਾਈਡ ਦੇ ਵਿੱਚ ਹਾਈਪਰ ਹੋ ਕੇ ਬੋਲਦੇ ਵੀ ਸਾਡੀ ਜ਼ਮੀਨ ਵਿੱਚ ਵੜ ਕੇ ਦਿਖਾਵੇ, 5-5 ਦਿਨ ਤਾਂ ਇੱਥੇ ਪੋਸਟਮਾਰਟਮ ਹੀ ਹੋਈ ਜਾਣਗੇ। ਲੋਕ ਇਸ ਹੱਦ ਤੱਕ ਆ ਗਏ ਸੀ।
ਪੰਜਾਬ ਸਰਕਾਰ ਤਾਂ ਹੁਣ ਵੀ ਕਹਿੰਦੀ ਆ ਕਿ ਕਿਸਾਨਾਂ ਦੇ ਹਿੱਤਾਂ ਲਈ ਫੈਸਲਾ ਸੀ ਇਹ।
ਇਹਦੇ ਵਿੱਚ ਅਮਨ ਜੀ, ਅਸਲ ਦੇ ਵਿੱਚ ਭਗਵੰਤ ਮਾਨ ਦਾ ਤਾਂ ਹੱਥ ਹੀ ਕੇਜਰੀਵਾਲ ਦਾ ਸੀ।
ਵੀ ਤਾਈਓ ਭਗਵੰਤ ਮਾਨ ਬਹੁਤ ਚੁੱਪ ਰਿਹਾ, ਕੋਈ ਜ਼ਿਆਦਾ ਬਿਆਨ ਨਹੀਂ ਦਿੱਤੇ ਇਸ ਵਿਸ਼ੇ ਤੇ ਉਹਨਾਂ। ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਫੈਸਲੇ ਦਾ ਸਵਾਗਤ ਕਰਦੇ ਹੋ, ਧੰਨਵਾਦ ਕਰੋਗੇ ਆਮ ਆਦਮੀ ਪਾਰਟੀ?
ਇਹ ਤਾਂ ਆਪ ਲੱਡੂ ਵੰਡਦੇ ਫਿਰਦੇ ਨੇ ਸਗਾ। ਮੈਂ ਤਾਂ ਉਹ ਲੋਕਾਂ ਨੂੰ ਵੀ ਕਹਿਣਾ ਯਾਰ ਤੁਸੀਂ ਕਿਹੜੇ ਹਿਸਾਬ ਨਾਲ ਇਹਨਾਂ ਦੀ ਜਿਹੜੇ ਲੱਡੂ ਮੂੰਹ 'ਚ ਪਾ ਰਹੇ ਹੋ, ਇਹ ਤਾਂ ਲੋਕਾਂ ਦੀ ਜਿੱਤ ਹੈ। ਭਗਵੰਤ ਮਾਨ ਸਾਹਿਬ ਲੋਕਾਂ ਦੀਆਂ ਉਮੀਦਾਂ ਤੇ ਨਹੀਂ ਖਰੇ ਉਤਰੇ, ਉਹ ਇੱਕ ਸਿਰਫ ਦਿੱਲੀ ਵਾਲੇ ਦੇ ਕੇਜਰੀਵਾਲ ਤੋਂ ਪਤਾ ਨਹੀਂ ਉਹਨਾਂ ਦਾ ਕੀ ਇਹੋ ਜਿਹਾ ਉਹਨਾਂ ਕੋਲੇ ਹੈਗਾ ਜਿਹੜਾ ਉਹਨਾਂ ਤੋਂ ਇੰਨਾ ਡਰਦੇ ਨੇ। ਨਹੀਂ ਉਹਨਾਂ ਦਾ ਅਸਤੀਫਾ ਜਾਂ ਉਹਨਾਂ ਨੂੰ ਦੇ ਕੇ ਸਾਈਡ ਤੇ ਹੁਣ ਵੀ ਮੈਂ ਖੜਾ ਪੰਜਾਬ। ਦੇਖੋ ਮਨੀਸ਼ ਸਿਸੋਦੀਆ ਦਾ ਕੀ ਹੈ ਉਰੇ, ਕੇਜਰੀਵਾਲ ਦਾ ਕੀ ਹੈ ਉਰੇ, ਦਿੱਲੀ ਤੋਂ ਹਾਰੇ ਹੋਏ ਲੀਡਰ ਨੇ। ਲੋਕ ਕਹਿੰਦੇ ਨੇ ਵੀ ਅਸੀਂ ਸੀਐਮ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਨਾ ਕੀ ਆ ਕੇਜਰੀਵਾਲ ਜਾਂ ਸਿਸੋਦੀਆ। ਆਹ ਪਾਲਿਸੀ ਤੇ ਕਿੰਨੇ 100 ਕਰੋੜ ਰੁਪਈਆ ਖਰਚ ਆ ਗਿਆ ਉਹ ਇਹਨਾਂ ਨੂੰ ਲੋਕਾਂ ਨੂੰ ਸਮਝਾਉਣ ਤੇ ਵੀ ਅਸੀਂ ਤੁਹਾਡੇ ਫਾਇਦੇਮੰਦ ਦੀ ਆ, ਪਰ ਪਹਿਲੇ ਸੱਟੇ ਲੋਕ ਸਮਝ ਗਏ ਸੀ ਵੀ ਪਾਲਿਸੀ ਸਾਡੇ ਹੱਕ ਦੀ ਨਹੀਂ ਹੈਗੀ। ਇਹ ਚਾਹੁੰਦੇ ਸੀ ਵੀ ਸਾਡੇ ਕੋਲੇ ਜਿਹੜਾ ਸਾਲ 6 ਮਹੀਨੇ ਰਹਿ ਗਏ, ਜਿਹੜੇ ਇਹ ਵੱਡੇ ਸ਼ਹਿਰ ਨੇ ਇਹਨਾਂ ਦੇ ਵਿੱਚ ਕੱਟ ਕੇ ਕਲੋਨੀਆਂ, ਇੱਥੋਂ ਵੱਡਾ ਪੈਸਾ ਲਿਜਾਣ ਦੀ ਤਾਕ 'ਚ ਸੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ ਕਿਉਂਕਿ ਬਹੁਤ ਜ਼ਿਆਦਾ ਵਿਰੋਧ ਸ਼ੁਰੂ ਹੋ ਗਿਆ ਸੀ ਲੈਂਡ ਪੂਲਿੰਗ ਪਾਲਿਸੀ ਦਾ। ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ ਅਤੇ ਲਗਾਤਾਰ ਜਿਹੜਾ ਚੈਲੰਜ ਸੀ ਇੱਕ ਪੰਜਾਬ ਸਰਕਾਰ ਨੂੰ, ਅਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਵੱਡਾ ਯੂ ਟਰਨ ਲੈ ਲਿਆ ਹੈ। ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹ ਰੱਦ ਕਰ ਦਿੱਤੀ ਹੈ, ਉਹ ਫੈਸਲਾ ਵਾਪਸ ਲੈ ਲਿਆ, ਨੋਟੀਫਿਕੇਸ਼ਨ ਅਜੇ ਰੱਦ ਨਹੀਂ ਹੋਇਆ। ਇਸ ਵਿਸ਼ੇ ਤੇ ਕਿਸਾਨ ਆਗੂਆਂ ਦਾ ਕੀ ਕਹਿਣਾ? ਸੋ ਨੌਜਵਾਨ ਕਿਸਾਨ ਆਗੂ ਲਾਲੀ ਸਕਰੌਦੀ ਸਾਡੇ ਨਾਲ ਮੌਜੂਦ ਨੇ। ਲਾਲੀ ਜੀ, ਕਿਵੇਂ ਦੇਖਦੇ ਹੋ ਲੈਂਡ ਪੂਲਿੰਗ ਪਾਲਿਸੀ ਬਣੀ, ਪੰਜਾਬ ਦੇ ਕਿਸਾਨਾਂ 'ਚ ਪੂਰੀ ਹਾਹਾਕਾਰ ਮੱਚ ਗਈ ਕਿ ਕਿੰਨੇ ਕਿੰਨੇ ਏਕੜ ਜੀ, 24,000 ਏਕੜ ਲੁਧਿਆਣੇ ਦਾ, ਕਿੰਨੇ ਏਕੜ, ਜੇ ਕੁੱਲ ਮਿਲਾ ਕੇ 50-55 ਹਜ਼ਾਰ ਏਕੜ ਜ਼ਮੀਨ ਜਾ ਰਹੀ ਸੀ, ਪਰ ਉਹ ਫੈਸਲਾ ਪੰਜਾਬ ਸਰਕਾਰ ਨੂੰ ਵਾਪਸ ਲੈਣਾ ਪਿਆ। ਕੀ ਲੱਗਦਾ ਤੁਹਾਨੂੰ ਉਹ ਫੈਸਲਾ ਸਰਕਾਰ ਨੇ ਕਿਸ ਸਕੀਮ ਨਾਲ ਸੋਚਿਆ ਕਿ ਉਰੇ ਫੈਸਲਾ ਲਿਆਂਦਾ ਜਾਵੇ, ਕਿਸ ਤਰੀਕੇ ਨਾਲ, ਤੇ ਕਿਸਾਨਾਂ ਨੇ ਉਸ ਤੋਂ ਬਾਅਦ ਵਿਰੋਧ ਕਿਸ ਤਰੀਕੇ ਨਾਲ ਸ਼ੁਰੂ ਕੀਤਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਅਮਨ ਜੀ, ਅਸਲ ਦੇ ਵਿੱਚ ਜਿਹੜੀ ਜ਼ਮੀਨ ਆ ਇਹ ਜੱਟ ਦੀ ਮਾਂ, ਜ਼ਮੀਨ ਦੇ ਪਿੱਛੇ ਜੱਟ ਕਿਸੇ ਵੀ ਹੱਦ ਤੱਕ ਆ ਸਕਦਾ। ਤੇ ਜਿਹੜੀ ਇਹ ਪਾਲਿਸੀ ਲੈ ਕੇ ਆਏ ਸੀ, ਇਹ ਨਾ ਤਾਂ ਸੀਐਮ ਨੂੰ ਪਤਾ ਸੀ ਵੀ ਇਹ ਉਹਨਾਂ ਨੇ, ਕਿਉਂਕਿ ਜਿਹੜੇ ਇਹ ਮਹਿਕਮੇ ਸੀ, ਇਹ ਗਲਾਡਾ ਜਾਂ ਹੋਰ ਸੀ ਸਾਰੇ, ਉਹਨਾਂ ਤੋਂ ਛੱਡ ਕੇ ਇਹ ਦਿੱਲੀ ਵਾਲਿਆਂ ਨੇ ਆਪਦੇ ਹੱਥ ਦੇ ਵਿੱਚ ਲੈ ਲਿਆ ਸਾਰਾ ਹੀ ਸਿਸਟਮ ਸੀ ਜੋ। ਤੇ ਦਿੱਲੀ ਵਾਲੇ ਇਹ ਚਾਹੁੰਦੇ ਸੀ ਵੀ ਸਾਡੇ ਕੋਲੇ ਜਿਹੜਾ ਸਾਲ 6 ਮਹੀਨੇ ਰਹਿ ਗਏ, ਇੱਥੋਂ ਪੰਜਾਬ ਦੇ ਵਿੱਚੋਂ ਜਿਹੜੇ ਇਹ ਵੱਡੇ ਸ਼ਹਿਰ ਨੇ ਇਹਨਾਂ ਦੇ ਵਿੱਚ ਕੱਟ ਕੇ ਕਲੋਨੀਆਂ, ਇੱਥੋਂ ਵੱਡਾ ਪੈਸਾ ਲਿਜਾਣ ਦੀ ਧਾਕ 'ਚ ਸੀ ਉਹ। ਕਿਉਂਕਿ ਪੰਜਾਬ ਦੇ ਵਿੱਚ ਜਦੋਂ ਇਹਨਾਂ ਨੂੰ ਆਪਾਂ ਕਹਿ ਦਈਏ ਵੀ ਜਿੰਨਾ ਇਹ ਲੁੰਗਲਾਣਾ ਉੱਥੋਂ ਹਾਰਿਆ ਹੋਇਆ ਸੀ ਦਿੱਲੀ ਦੇ ਵਿੱਚੋਂ, ਉਹਨਾਂ ਨੇ ਆ ਕੇ ਦੇਖਿਆ ਜਦੋਂ ਘੁੰਮਿਆ ਫਿਰਿਆ ਜਿਮਨੀ ਚੋਣਾਂ ਦੇ ਵਿੱਚ ਵੀ ਯਾਰ ਪੰਜਾਬ ਤਾਂ ਇੱਕ ਐਡਾ ਖੁਸ਼ਹਾਲ ਸੂਬਾ, ਇੱਥੇ ਕਿੰਨੇ ਲੋਕ ਕਿੱਡੇ, ਐਂ ਨਹੀਂ ਪਤਾ ਉਹਨਾਂ ਨੂੰ ਵੀ ਲੁਧਿਆਣੇ ਜਾਂ ਜਲੰਧਰ ਸਾਈਡ ਕਿਵੇਂ ਲੋਕਾਂ ਨੇ ਮਿਹਨਤਾਂ ਕਰ ਕੀਤੀਆਂ ਹੋਈਆਂ, ਉਹ ਜ਼ਮੀਨਾਂ ਬਣਾਈਆਂ, ਆਬਾਦ ਕੀਤੀਆਂ। ਤੇ ਇਹਨਾਂ ਨੇ ਦੇਖਿਆ ਵੀ ਲੋਕਾਂ ਕੋਲੇ ਕਿੱਡੀ ਲਗਜ਼ਰੀ ਲਾਈਫ ਜਿਹੜੇ ਜ਼ਿਮੀਂਦਾਰ ਜਿਉਂ ਰਹੇ ਨੇ, ਵੀ ਇਹਨੂੰ ਸਾਰਾ ਉਹ ਆਪਦੇ ਅੰਡਰ ਕਰਕੇ ਇੱਥੇ ਉਹ ਦੂਜੀਆਂ ਅਦਰ ਸਟੇਟਾਂ ਦੇ ਲੋਕਾਂ ਨੂੰ ਵਸਾਉਣਾ ਚਾਹੁੰਦੇ ਸੀ, ਯੂਪੀ ਬਿਹਾਰ ਦਿਆਂ ਨੂੰ। ਉਹਨਾਂ ਦੀ ਸੋਚ ਇਹ ਸੀ ਵੀ ਇੱਥੋਂ ਯੂਪੀ ਬਿਹਾਰ ਦੇ ਜਿਹੜੇ ਹੋਰ ਹਰਿਆਣਾ ਦੀਆਂ ਜਾਂ ਲਾ ਲਓ ਨਾਲ ਲੱਗਦੀਆਂ ਸਟੇਟਾਂ ਦੇ ਸੀ, ਵੀ ਉਹਨੂੰ ਇੱਥੇ ਵਸਾਇਆ ਜਾਵੇ ਤੇ ਇੱਥੋਂ ਵੱਡਾ ਜਿਹੜਾ ਪੰਜਾਬ ਦਾ ਪੈਸਾ ਇਕੱਠਾ ਕਰਕੇ ਅਸੀਂ ਦਿੱਲੀ ਲੈ ਜਾਈਏ। ਸੋ ਪੰਜਾਬ ਦੇ ਲੋਕਾਂ ਦਾ ਜਿਹੜਾ ਉਹਨਾਂ ਨੂੰ ਇਤਿਹਾਸ ਨਹੀਂ ਸੀ ਪਤਾ ਵੀ ਜਦੋਂ ਪੰਜਾਬ ਦੇ ਲੋਕਾਂ ਨੇ ਦਿੱਲੀ ਵਰਗੇ ਕਾਨੂੰਨ, ਜਦੋਂ ਮੋਦੀ ਨੇ ਪੂਰਾ ਇੱਕ ਸਾਰੀਆਂ ਪਾਰਟੀਆਂ ਨਾਲ ਆਪਦੇ ਜਿਹੜਾ ਗਠਬੰਧਨ ਸੀ ਉਹਦੇ ਨਾਲ ਕਰਕੇ ਇੱਕ ਲੈ ਕੇ ਆਏ ਸੀ, ਜਿਨ੍ਹਾਂ ਪਿੱਛੇ ਆਪਾਂ ਨੂੰ ਪਤਾ ਬਾਦਲਾਂ ਨਾਲ ਕੀ ਕੁੱਤੇ ਖਾਣੀ ਹੋ ਕੇ ਬਾਦਲਾਂ ਨੂੰ ਉਸ ਟਾਈਮ ਦੇ ਵਿੱਚੋਂ ਆਪਣਾ ਕੈਬਨਿਟ ਦੇ ਵਿੱਚੋਂ ਵੀ ਅਸਤੀਫੇ ਦੇਣੇ ਪਏ ਤੇ ਪਿੰਡਾਂ ਵਿੱਚ ਬਾਦਲਾਂ ਦਾ ਕਿੰਨਾ ਵਿਰੋਧ ਹੋ ਗਿਆ ਸੀ, ਤੇ ਉਹ ਕਾਨੂੰਨ ਦਿੱਲੀ ਤੋਂ ਵੀ ਜਦੋਂ ਰੱਦ ਕਰਾ ਲਏ ਸੀ ਅਸੀਂ ਨੇ, ਇਹ ਤਾਂ ਹੈ ਹੀ ਕੀ ਸੀ ਚੀਜ਼ ਸੀ। ਤੇ ਪਿੰਡਾਂ ਦੇ ਵਿੱਚ ਉਦੋਂ ਐਡੀਆਂ ਵੀਡੀਓ ਵਾਇਰਲ ਹੋਈਆਂ ਤੇ ਆਪਾਂ ਨੇ ਦੇਖਿਆ ਵੀ ਕਿੰਨੇ ਜਿਹੜੇ ਜ਼ਿਮੀਂਦਾਰ ਸੀ ਆਪਣੇ ਲੁਧਿਆਣੇ ਸਾਈਡ ਦੇ ਵਿੱਚ ਹਾਈਪਰ ਹੋ ਕੇ ਬੋਲਦੇ ਵੀ ਸਾਡੀ ਜ਼ਮੀਨ ਵਿੱਚ ਵੜ ਕੇ ਦਿਖਾਵੇ, 5-5 ਦਿਨ ਤਾਂ ਇੱਥੇ ਪੋਸਟਮਾਰਟਮ ਹੀ ਹੋਈ ਜਾਣਗੇ। ਲੋਕ ਇਸ ਹੱਦ ਤੱਕ ਆ ਗਏ ਸੀ ਵੀ ਅਸੀਂ ਆਪਦੀ ਜ਼ਮੀਨ ਦਾ ਇੱਕ ਇੰਚ ਨਹੀਂ ਦੇਣਾ ਕਿਸੇ ਨੂੰ। ਪਰ ਇਹਨਾਂ ਦੀ ਸੋਚ ਇਹ ਸੀ ਵੀ ਇੱਥੋਂ ਅਸੀਂ ਵੱਡਾ ਪੈਸਾ ਇਕੱਠਾ ਕਰਕੇ ਸਮੇਟ ਕੇ ਲੈ ਜਾਈਏ, ਵੀ ਸਾਲ ਇੱਕ ਰਹਿ ਗਿਆ। ਇਹਨਾਂ ਨੇ ਆਪਦੇ ਐਮਐਲਏਆਂ ਤੋਂ ਲੈ ਕੇ ਆਪਦੇ ਮੰਤਰੀਆਂ ਤੋਂ ਲੈ ਕੇ ਵੱਡੀ ਪੱਧਰ ਤੇ ਇਹਨਾਂ ਨੇ ਇਸ਼ਤਿਹਾਰਬਾਜ਼ੀ ਕਰਤੀ ਸ਼ੁਰੂ।
ਪਰ ਪੰਜਾਬ ਸਰਕਾਰ ਤਾਂ ਹੁਣ ਵੀ ਕਹਿੰਦੀ ਆ ਕਿ ਕਿਸਾਨਾਂ ਦੇ ਹਿੱਤਾਂ ਲਈ ਫੈਸਲਾ ਸੀ ਇਹ, ਕਿਸਾਨਾਂ ਦੇ ਹਿੱਤਾਂ ਲਈ ਅਸੀਂ ਬਹੁਤ ਵਧੀਆ ਫੈਸਲਾ ਲਿਆਂਦਾ ਸੀ, ਪਰ ਜਦੋਂ ਕਿਸਾਨ ਹੀ ਨਹੀਂ ਮੰਨੇ ਵੀ ਕੋਈ ਦਿੱਕਤ ਨਹੀਂ, ਅਸੀਂ ਵਾਪਸ ਲੈ ਲਿਆ, ਵੀ ਫਾਇਦਾ ਤਾਂ ਬਹੁਤ ਸੀ ਹਜੇ ਤੱਕ ਕਹਿ ਰਹੇ ਨੇ।
ਨਹੀਂ ਦੇਖੋ, ਫਾਇਦਾ ਕੀ ਸੀ, ਉਹ ਤਾਂ ਇੱਕ ਜਿਵੇਂ ਆਪਾਂ ਪਹਿਲਾਂ ਕਿਸਾਨਾਂ ਨਾਲ ਰੋਂਦੇ ਹੋਇਆਂ ਨੇ ਦੱਸਿਆ ਵੀ ਚੰਡੀਗੜ੍ਹ ਦੇ ਵਿੱਚ ਕੁਝ ਕਿਸਾਨਾਂ ਨਾਲ ਕੀ ਕੁਝ ਹੋਇਆ, ਇੱਕ ਇੱਕ ਪਲਾਟ ਵੀ ਕਈ ਕਿਸਾਨਾਂ ਨੂੰ ਤਾਂ ਕੁਝ ਮਿਲੇ ਹੀ ਨਹੀਂ। ਵੀ ਇਹ ਤਾਂ ਇੱਕ ਇਹਨਾਂ ਨੇ ਪਰੋਸਿਆ ਸੀ, ਥੋੜ੍ਹਾ ਜਿਹਾ ਦੇਖਿਆ ਸੀ ਨਬਜ ਫੜ ਕੇ ਵੀ ਦੇਖਦੇ ਹਾਂ, ਪਰ ਕਿਸਾਨਾਂ ਨੂੰ ਔਰ ਕਿਸਾਨ ਲੀਡਰਸ਼ਿਪ ਨੂੰ ਇਹ ਪਤਾ ਸੀ ਸਾਰੀ ਇਸ ਗੱਲ ਦਾ ਵੀ ਇਹ ਇੱਕ ਧੋਖਾਧੜੀ ਤੋਂ ਇਲਾਵਾ ਹੈ ਹੀ ਕੁਝ ਨਹੀਂ ਸੀ। ਕਿਉਂਕਿ ਕਿਸਾਨ ਅੱਜ ਉਹ ਟਾਈਮ ਨਹੀਂ ਰਿਹਾ ਪਹਿਲਾਂ ਵਾਲਾ। ਅੱਜ ਤੋਂ 25-30 ਸਾਲ ਪਹਿਲਾਂ ਜਿਹੜੀ ਹੁੰਦਾ ਸੀ ਵੀ ਹਾਂ ਉਲਝਾ ਕੇ ਲੈ ਜਾਂਗੇ ਕੁਛ। ਅੱਜ ਹਰੇਕ ਬੰਦੇ ਨੂੰ ਨੌਲੇਜ ਆ, ਹਰੇਕ ਬੰਦੇ ਕੋਲੇ ਅੱਜ ਹੱਥ ਦੇ ਵਿੱਚ ਫੋਨ ਆ, ਸੁਣਦਾ ਰਹਿੰਦਾ ਵੀ ਅੱਜ ਕੀ ਫਾਇਦੇ ਨੇ ਸਾਡੇ, ਕੀ ਨੁਕਸਾਨ ਨੇ। ਸੋ ਜਦੋਂ ਇਹ ਪਾਲਿਸੀ ਦੇ ਵਿੱਚ ਕਿਸਾਨਾਂ ਨੇ ਵੀ ਆਗੂਆਂ ਨੇ ਪੜ੍ਹ ਕੇ ਦੇਖਿਆ, ਇਹਦੇ ਵਿੱਚ ਹੈ ਹੀ ਕੱਖ ਨਹੀਂ ਸੀ, ਉਹ ਤਾਂ ਲੁੱਟਣ ਦਾ ਮਾਲ ਸੀ ਇੱਕ ਕੇਜਰੀਵਾਲ ਦਾ। ਇਹਦੇ ਵਿੱਚ ਅਮਨ ਜੀ ਅਸਲ ਦੇ ਵਿੱਚ ਭਗਵੰਤ ਮਾਨ ਦਾ ਤਾਂ ਹੱਥ ਹੀ ਕੇਜਰੀਵਾਲ ਦਾ ਸੀ।
ਨਹੀਂ, ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਭਗਵੰਤ ਮਾਨ ਦੇ ਅੱਗੇ ਜਦੋਂ ਇਹ ਗੱਲ ਰੱਖੀ, ਉਹਨਾਂ ਨੇ ਮਨਾ ਕਰਤਾ ਵੀ ਦਬਾਅ ਪੈ ਗਿਆ, ਉਹ ਤਾਂ ਕਿਤੇ ਨਾ ਕਿਤੇ ਅੰਡਰ ਪ੍ਰੈਸ਼ਰ ਆ ਭਗਵੰਤ ਮਾਨ ਤਾਂ ਹੁਣ ਵੀ ਔਖਾ ਮਤਲਬ ਉਹਨਾਂ ਨੂੰ ਜਵਾਬ ਦੇਣਾ, ਵੀ ਤਾਈਓ ਭਗਵੰਤ ਮਾਨ ਬਹੁਤ ਚੁੱਪ ਰਿਹਾ, ਕੋਈ ਜ਼ਿਆਦਾ ਬਿਆਨ ਨਹੀਂ ਦਿੱਤੇ ਇਸ ਵਿਸ਼ੇ ਤੇ ਉਹਨਾਂ ਨੇ।
ਹਾਂ, ਭਗਵੰਤ ਮਾਨ ਅਸਲ ਦੇ ਵਿੱਚ ਇਸ ਵਿਸ਼ੇ ਤੇ ਚੁੱਪ ਵੀ ਰਿਹਾ ਤੇ ਉਹ ਇੱਕ ਸਾਈਡ ਤੇ ਹੀ ਹੋ ਗਿਆ ਵੀ ਜਿਵੇਂ ਉਹਨਾਂ ਨੂੰ ਕਹਿ ਦਈਏ ਵੀ ਤੁਸੀਂ ਜੋ ਕਰਨਾ ਕਰ ਲਓ, ਇੱਕ ਮੈਂ ਆਪਦਾ ਸੀਐਮ ਬਣਦਾ ਰਹਾ। ਤੇ ਉਹਨੇ ਇਸ ਕਰਕੇ ਇਸ ਵਿਸ਼ੇ ਦੇ ਵਿੱਚ ਜ਼ਿਆਦਾ ਲੋਕਾਂ ਦੇ ਵਿੱਚ ਗਿਆ ਨਹੀਂ ਹੈਗਾ ਤੇ ਨਾ ਲੋਕਾਂ ਨੂੰ ਉਸ ਤਰ੍ਹਾਂ ਸਮਝਾਇਆ ਵੀ ਆਏ ਆ, ਕਿਉਂਕਿ ਲੋਕ ਪੁੱਠੇ ਪੈਂਦੇ ਸੀ ਇਸ ਚੀਜ਼ ਦੇ ਵਿੱਚ ਵੀ ਸਾਨੂੰ ਪਤਾ ਇਸ ਦਾ। ਤੇ ਕੇਜਰੀਵਾਲ ਨੇ ਸ਼ਹਿਰਾਂ ਮੀਟਿੰਗਾਂ ਕਰਕੇ ਵੱਡੀਆਂ ਵੱਡੀਆਂ ਲੋਕਾਂ ਨੂੰ ਸਮਝਾਉਣਾ ਚਾਹਿਆ। ਜਦੋਂ ਹੀ ਭਗਵੰਤ ਮਾਨ ਬੋਲ ਕੇ ਹਟਦਾ ਸੀ, ਇਹਨਾਂ ਦੇ ਜਿੰਨੇ ਵੀ ਵਰਕਰ ਸੀ ਜਿਹੜੇ ਪਿੰਡਾਂ ਚੋਂ ਲੈ ਕੇ ਜਾਂਦੇ ਸੀ, ਇਸ ਵਿਸ਼ੇ ਦੇ ਉੱਤੇ ਲੋਕਾਂ ਨੂੰ ਜੋ ਆਪਦਾ ਇਹਨਾਂ ਦਾ ਮੀਡੀਆ ਬਣਾਇਆ ਹੋਇਆ ਉਹ ਦਿਖਾਉਣਾ ਚਾਹੁੰਦੇ ਸੀ, ਉਹ ਨਾਲ ਦੀ ਨਾਲ ਉਹ ਲੋਕ ਵੀ ਉੱਠ ਕੇ ਤੁਰਦੇ ਬਣਦੇ ਸੀ। ਤੇ ਆਪਾਂ ਨੇ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕੇਜਰੀਵਾਲ ਭਗਵੰਤ ਮਾਨ ਨੂੰ ਆਪਦੇ ਨਾਲ ਜਿਵੇਂ ਇੱਕ ਬਾਡੀਗਾਰਡ ਖੜਾਉਂਦਾ ਹੁੰਦਾ ਉਵੇਂ ਖੜਾ ਕਰਕੇ ਇਹ ਦਿਖਾਉਂਦਾ ਸੀ ਵੀ ਮੈਂ ਕਿ ਵੀ ਸੀਐਮ ਇੱਕ ਖੜਾ ਰਹੇ ਤੇ ਮੈਂ ਲੋਕਾਂ ਨੂੰ ਦਿਖਾਵਾਂ ਵੀ ਹਾਂ ਵੀ ਇਹ ਜਿਹੜੀ ਤੁਹਾਡੀ ਪਾਲਿਸੀ ਹੈ ਕੀ ਆ। ਸੀਐਮ ਨੂੰ ਸੁਣਨ ਵਾਸਤੇ ਲੋਕ ਉਹਨਾਂ ਟਾਈਮ ਖੜਦੇ ਸੀ ਇਹਨਾਂ ਦੇ ਵਰਕਰ।
ਲਾਲੀ, ਪੰਜਾਬ ਦੇ ਲੋਕ ਕੀ ਐਕਸੈਪਟ ਕਰਦੇ ਨੇ, ਕੀ ਚਾਹੁੰਦੇ ਨੇ ਪੰਜਾਬ ਦੇ ਲੋਕ?
ਪੰਜਾਬ ਦੇ ਲੋਕ ਚਾਹੁੰਦੇ ਨੇ ਵੀ ਜੋ ਅਸੀਂ ਸਾਡੇ ਕੋਲੇ ਜਿਹੜੀਆਂ ਜ਼ਮੀਨਾਂ 'ਚ ਅਸੀਂ ਜੋ ਕੁਛ ਖੇਤੀ ਕਰਦੇ ਹਾਂ, ਕਣਕ, ਝੋਨਾ, ਮੱਕੀ ਜੋ ਅਸੀਂ ਉਗਾਉਂਦੇ ਹਾਂ, ਸਾਨੂੰ ਜਿਉਂਦਾ ਜਿਉਣ ਦਿਓ। ਸਾਨੂੰ ਤੁਹਾਡੀਆਂ ਬਹੁਤਿਆਂ ਮੁਨਾਫਿਆਂ ਦੇ ਵਿੱਚੋਂ ਸਾਨੂੰ ਨਹੀਂ ਲੋੜ, ਕਿਉਂਕਿ ਲੋਕਾਂ ਨੇ ਉਜਾੜਾ ਚੰਡੀਗੜ੍ਹ ਵੱਲ ਦੇਖ ਲਿਆ ਅਮਨ ਜੀ, ਵੱਡੀਆਂ ਵੱਡੀਆਂ ਉੱਥੇ ਹੀ ਅੱਜ ਨੌਕਰੀਆਂ ਕਰਦੇ ਨੇ, ਉਹ ਲੋਕਾਂ ਦਾ ਹਾਲ ਦੇਖ ਲਿਆ।
ਨਹੀਂ, ਵੈਸੇ ਇਹ ਕੇਸ ਹਾਈ ਕੋਰਟ 'ਚ ਗਿਆ, ਹਾਈ ਕੋਰਟ ਨੇ ਵੀ ਉਸ ਤੋਂ ਬਾਅਦ ਗੱਲਬਾਤ ਕੀਤੀ ਕਿ ਤੁਸੀਂ ਕਿਵੇਂ ਜ਼ਮੀਨਾਂ ਲੈ ਰਹੇ ਹੋ, ਕਿਸਾਨ ਨੂੰ ਪੈਸੇ ਨਹੀਂ ਦੇ ਰਹੇ, ਬਿਨਾਂ ਪੈਸਿਆਂ ਤੋਂ ਜ਼ਮੀਨਾਂ। ਉਸ ਤੋਂ ਬਾਅਦ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਦੇ ਫੈਸਲੇ ਤੇ ਕਿਤੇ ਨਾ ਕਿਤੇ ਟਿੱਪਣੀ ਕਰੀ ਆ ਵੱਡੀ ਅਤੇ 1 ਮਹੀਨੇ ਦੀ ਸਟੇ ਲਾਈ ਨਾਲ ਦੀ ਨਾਲ ਹਾਈ ਕੋਰਟ ਨੇ।
ਪਤਾ ਸੀ ਇਹਨਾਂ ਨੂੰ ਵੀ ਉੱਥੋਂ ਵੀ ਇਹ ਸਾਨੂੰ ਹਾਰ ਦਾ ਮੂੰਹ ਦੇਖਣਾ ਪਊ ਹਾਈ ਕੋਰਟ ਤੋਂ ਵੀ। ਹੋ ਸਕਦਾ ਇਹਨਾਂ ਨੇ ਸੋਚਿਆ ਵੀ ਲੰਬਾ ਚੱਲੂਗਾ, ਸਾਡਾ ਪਿੰਡਾਂ ਦੇ ਵੜਨਾ ਔਖਾ ਹੋ ਰਿਹਾ, ਕਿਉਂਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਾ ਤਾਂ ਕੋਈ ਇਹਨਾਂ ਦਾ MLA, ਨਾ ਹੀ ਕੋਈ ਮੰਤਰੀ, ਮੁੱਖ ਮੰਤਰੀ, ਕੋਈ ਵੀ ਇਹਨਾਂ ਨੂੰ ਸ਼ਹਿਰਾਂ ਦੇ ਵਿੱਚ ਜਿੱਥੇ ਕਿਤੇ ਉਦਘਾਟਨ ਕਰਨੇ ਵੀ ਔਖੇ ਹੋ ਗਏ ਸੀ। ਸੋ ਅਮਨ ਜੀ, ਇਹੋ ਜਿਹੀਆਂ ਪਾਲਿਸੀਆਂ ਜਿਹੜੀਆਂ ਬਣਾਉਣੀਆਂ ਹੁੰਦੀਆਂ ਨੇ ਕੋਈ, ਉਹਦੇ ਵਿੱਚ ਕੋਈ ਦੱਸਿਆ ਜਾਂਦਾ ਵੀ ਤੁਹਾਡੇ ਕੋਲੇ ਆ, ਇਹਨਾਂ ਨੇ ਤਾਂ ਇਹੀ ਕਰਤਾ ਵੀ ਤੁਹਾਨੂੰ ਪਲਾਟ ਮਿਲੂਗਾ ਇਹਦੇ ਵਿੱਚੋਂ। ਕੋਈ ਇਹ ਸਮਝਾ ਹੈ ਹੀ ਨਹੀਂ ਸੀ ਇਸ ਪਾਲਿਸੀ ਦੇ ਵਿੱਚ ਵੀ ਕੀ ਮੁਨਾਫਾ ਜਾਂ ਕੀ ਆ। ਲੋਕ ਇਹ ਚੀਜ਼ ਤੋਂ ਜਾਗਰੂਕ ਹੋ ਗਏ ਸੀ ਵੀ ਇੱਕ ਸਰਾਸਰ ਇੱਕ ਧੋਖਾ, ਇਹ ਨਾ ਸਾਡਾ ਕੋਈ ਇਹਦੇ ਵਿੱਚ ਫਾਇਦਾ, ਇਹਦੇ ਵਿੱਚ ਸਵਾਏ ਲੁੱਟ ਸੀ। ਇੱਕ ਉਹ ਦਿੱਲੀ ਤੋਂ ਹਾਰੇ ਹੋਏ ਲੋਕਾਂ ਨੇ ਦੇਖ ਲਿਆ ਵੀ ਇਹ ਲੋਕਾਂ ਨੂੰ ਕਿਸੇ ਨਾ ਕਿਸੇ ਲੋਟ ਉਲਝਾ ਕੇ ਇੱਥੋਂ ਪੈਸਾ ਇਕੱਠਾ ਕਰਕੇ ਲਿਜਾਇਆ ਜਾਵੇ।
ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਫੈਸਲੇ ਦਾ ਸਵਾਗਤ ਕਰਦੇ ਹੋ, ਧੰਨਵਾਦ ਕਰੋਗੇ ਆਮ ਆਦਮੀ ਪਾਰਟੀ ਦਾ?
ਨਹੀਂ, ਧੰਨਵਾਦ ਤਾਂ ਕਾਹਦਾ, ਇਹ ਤਾਂ ਪੰਜਾਬ ਦੇ ਲੋਕਾਂ ਨੇ ਇੱਕ ਆਪਦਾ ਜਿਵੇਂ ਕਹਿ ਦਈਏ ਵੀ ਵਿਰੋਧ ਇਹੋ ਜਿਹੇ ਹਿਸਾਬ ਨਾਲ ਕਰਕੇ ਦਿਖਾਇਆ ਇਹਨਾਂ ਨੂੰ ਵੀ ਤੁਸੀਂ ਸਵਾਗਤ ਕਰਨ ਵਾਲਾ ਤਾਂ ਛੱਡੇ ਹੀ ਨਹੀਂ, ਇਹ ਤਾਂ ਆਪ ਲੱਡੂ ਵੰਡਦੇ ਫਿਰਦੇ ਨੇ ਸਗਾ ਵੀ ਅਸੀਂ ਨੇ ਉਹ ਕਰਿਆ। ਮੈਂ ਤਾਂ ਉਹ ਲੋਕਾਂ ਨੂੰ ਵੀ ਕਹਿਣਾ ਯਾਰ ਤੁਸੀਂ ਕਿਹੜੇ ਹਿਸਾਬ ਨਾਲ ਇਹਨਾਂ ਦੀ ਜਿਹੜੇ ਲੱਡੂ ਮੂੰਹ 'ਚ ਪਾ ਰਹੇ ਹੋ, ਇਹ ਤਾਂ ਲੋਕਾਂ ਦੀ ਜਿੱਤ ਹੈ ਪੰਜਾਬ ਦੇ, ਜਿਹੜੇ ਲੋਕਾਂ ਨੇ ਇਹਨਾਂ ਦਾ ਇਹ ਸਾਰਾ ਹਸ਼ਰ ਦਿਖਾਇਆ ਇਹਨਾਂ ਨੂੰ ਵੀ ਤੁਸੀਂ ਕਿਸ ਹਿਸਾਬ ਨਾਲ ਆਏ ਸੀ। ਇਹ ਪਾਲਿਸੀ ਥੋੜ੍ਹੀ ਸੀ, ਇਹ ਤਾਂ ਇੱਕ ਪੰਜਾਬ ਦਾ ਲੋਟੂ ਆਇਆ ਸੀ ਦਿੱਲੀ ਤੋਂ ਇਕੱਠਾ ਕਰਕੇ ਵੀ ਇੱਥੋਂ ਲੈ ਜਾਈਏ ਕਿਸੇ ਹਿਸਾਬ 'ਚ, ਪਰ ਪੰਜਾਬ ਦੇ ਲੋਕਾਂ ਨੇ ਦਿਖਾਤਾ ਇਹ ਇੱਕ ਮੁੱਠ ਹੋ ਕੇ, ਤੇ ਇਹਦੇ 'ਚ ਸਿਆਸੀ ਧਿਰਾਂ ਵੀ ਤੇ ਪੰਜਾਬ ਦੀਆਂ ਜਥੇਬੰਦੀਆਂ ਵੀ ਸਾਰੀਆਂ ਇੱਕ ਮੁੱਠ ਹੋ ਕੇ ਲੜਾਈ ਲੜੀ ਆ ਤੇ ਤਾਂ ਇਹ ਲੜਾਈ ਜਿੱਤੀ ਆ, ਜਿਵੇਂ ਅਸੀਂ ਦਿੱਲੀ ਜਿੱਤ ਕੇ ਆਏ ਸੀ।
ਠੀਕ ਹੈ, ਬਿਲਕੁਲ। ਹੁਣ ਜਿਵੇਂ ਪਾਲਿਸੀ ਵਾਪਸ ਲੈ ਲਈ, ਨੋਟੀਫਿਕੇਸ਼ਨ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ 'ਚ ਰੱਦ ਕਰ ਦਾਂਗੇ, ਜਦੋਂ ਨੋਟੀਫਿਕੇਸ਼ਨ ਰੱਦ ਕਰਤਾ ਜਿਹੜਾ ਧੱਬਾ ਸੀ ਉਹ ਤਾਂ ਲੈ ਜੂ ਆਮ ਆਦਮੀ ਪਾਰਟੀ ਤੋਂ, ਖਤਮ ਹੋ ਜੂ ਧੱਬਾ?
ਨਹੀਂ ਅਮਨ ਜੀ, ਧੱਬਾ ਤਾਂ ਅੱਜ ਵੀ ਜਿਹੜਾ ਦਿੱਲੀ ਜਿੱਤ ਕੇ ਆਏ ਤੀ ਆਪਾਂ, ਜਿਹੜਾ ਦਿੱਲੀ ਅੰਦੋਲਨ ਜਿੱਤ ਕੇ ਆਏ ਸੀ, ਅੱਜ ਬੀਜੇਪੀ ਦੇ ਲੋਕਾਂ ਨੂੰ ਅੱਜ ਤੱਕ ਨਹੀਂ ਹੁਣ ਆਪਣੇ ਪੰਜਾਬ ਦੇ ਲੋਕ ਐਕਸੈਪਟ ਕਰ ਰਹੇ ਉਹਨਾਂ ਨੂੰ, ਉਹਨਾਂ ਨੂੰ ਨਹੀਂ ਵੜਨ ਦੇ ਰਹੇ ਪਿੰਡਾਂ 'ਚ ਜਿਹੜੇ ਬੀਜੇਪੀ।
ਨਹੀਂ, ਜਾਣੀ ਕਿ ਪਾਲਿਸੀ ਚਾਹੇ ਵਾਪਸ ਲੈ ਲਈ, ਜਾਣੀ ਕਿ ਨੁਕਸਾਨ ਪਾਰਟੀ ਦਾ ਹੋ ਗਿਆ।
ਨਹੀਂ, ਪਾਰਟੀ ਦਾ ਨੁਕਸਾਨ ਤਾਂ ਹੋਏ ਗਿਆ, ਪਾਰਟੀ ਦੇ ਤਾਂ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਜਿਹੜੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਖਿਆ ਸੀ, ਜਿਹੜੀ ਇਹਨਾਂ ਨੇ VOTING ਕਰਾਈ ਸੀ ਵੀ 20 ਲੱਖ ਪੰਜਾਬ ਦਾ ਉਸ ਟਾਈਮ ਦੇ ਵਿੱਚ ਬੰਦਿਆਂ ਨੇ VOTING ਕਰੀ ਸੀ ਵੀ 20 ਲੱਖ ਬੰਦਾ ਪੰਜਾਬ ਦਾ ਆਮ ਆਦਮੀ ਪਾਰਟੀ ਨਾਲ ਨਹੀਂ ਭਗਵੰਤ ਮਾਨ ਨਾਲ।
ਠੀਕ ਹੈ।
ਸੋ ਇਹ ਅਮਨ ਜੀ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਗਿਆ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਮੈਂ ਇਹ ਕਹਿਣਾ ਚਾਹਣਾ ਵੀ ਤੁਸੀਂ ਇਹ ਕੇਜਰੀਵਾਲ ਦੇ ਮਗਰ ਨਾ ਲੱਗੋ। ਤੁਸੀਂ ਲੋਕਾਂ ਨੇ ਤੁਹਾਨੂੰ, ਪੰਜਾਬ ਦੇ ਲੋਕਾਂ ਨੇ ਸੀਐਮ ਚਿਹਰਾ ਬਣਾਇਆ ਸੀ, ਸੀਐਮ ਬਣ ਕੇ ਪੰਜਾਬ ਦੀ ਜੁਰਤ ਦਿਖਾਓ ਜੇ ਤੁਹਾਨੂੰ ਲੱਗਦਾ।
ਸੀਐਮ ਤਾਂ ਭਗਵੰਤ ਮਾਨ ਹੈਗੇ ਨੇ, ਉਹੀ ਕਰਦੇ ਧਰਦੇ ਨੇ, ਕੋਈ ਹੋਰ ਕਰਦਾ ਕੋਈ?
ਨਹੀਂ, ਇਹ ਤਾਂ ਹੁਣ ਅਮਨ ਜੀ ਅਸਲ ਦੇ ਵਿੱਚ ਭਗਵੰਤ ਮਾਨ ਤਾਂ ਥੋੜ੍ਹਾ ਜਿਹਾ ਜੇ ਆਪਾਂ ਕਹਿ ਦਈਏ ਨਾ ਇਹਨਾਂ ਨੂੰ ਜੁਰਕਾ ਦਿਖਾਉਣਾ ਚਾਹੀਦਾ ਇਹਨਾਂ ਨੂੰ, ਜਿੱਥੇ ਇਹੋ ਜਿਹੀਆਂ ਪਾਲਿਸੀਆਂ ਬਣਾਉਂਦੇ ਨੇ ਇਹਨਾਂ ਦਾ ਵਿਰੋਧ ਵੀ ਕਰਨਾ ਚਾਹੀਦਾ। ਬਾਕੀ ਯਾਰ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇੱਥੇ 5 ਵਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਮੁੱਖ ਮੰਤਰੀ ਰਹਿ ਗਏ, ਉਹ ਚਲੇ ਗਏ ਇੱਥੋਂ। ਇਹ ਇਤਿਹਾਸ ਦੇ ਵਿੱਚ ਇੱਕ ਫੈਸਲਾ ਕੌਣ ਹੋਣਾ ਚਾਹੀਦਾ ਸੀ ਭਗਵੰਤ ਮਾਨ ਸਾਹਿਬ ਲਈ ਵੀ, ਵੀ ਜੇ ਕਿਤੇ ਇਸ ਤਰ੍ਹਾਂ ਦੀ ਨੌਬਤ ਆਉਂਦੀ ਤਾਂ ਉਹ ਕਹਿੰਦੇ ਵੀ ਮੇਰਾ ਅਸਤੀਫਾ ਪਿਆ, ਆਹ ਜਿਹੜੀ ਪਾਲਿਸੀ ਹੈ ਤੁਹਾਡੀ ਜੱਟਾਂ ਲਈ ਖਿਲਾਫ ਆ, ਇਹ ਮੈਂ ਇਸ ਪਾਲਿਸੀ ਦੇ ਹੱਕ 'ਚ ਨਹੀਂ ਬੋਲਦਾ ਹੈਗਾ। ਇਹ ਭਗਵੰਤ ਮਾਨ ਸਾਹਿਬ ਜੇ ਲੋਕਾਂ ਨੇ ਨਾਲ ਖੜਨਾ ਸੀ ਭਗਵੰਤ ਮਾਨ ਦੇ ਨਾਲ ਵੀ ਤੁਸੀਂ ਇਹ ਪਾਲਿਸੀ ਹੈ ਜਿਹੜੀ ਗਲਤ ਲੈ ਕੇ ਆਏ ਹੋ, ਦਿੱਲੀ ਵਾਲਿਆਂ ਨੂੰ ਸੀਐਮ ਸਾਹਿਬ ਕਹਿੰਦੇ। ਪਰ ਦੇਖੋ ਅਮਨ ਜੀ, ਪਰ ਲੋਕ ਨੇ ਅੱਜ ਜਿਹੜੇ ਉਹੀ ਭਗਵੰਤ ਮਾਨ ਨੂੰ ਅੱਖਾਂ 'ਤੇ ਚੱਕਿਆ ਹੋਇਆ ਸੀ ਤੇ ਅੱਜ ਉਹੀ ਲੋਕ ਨੇ ਜਿਹੜੇ ਅੱਜ ਭਗਵੰਤ ਮਾਨ ਨੂੰ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ।
ਪੂਰੇ ਪੰਜਾਬ ਦੀ ਜਿਹੜੀ ਨਿਗਾਹ ਜਾਂ ਪੰਜਾਬ ਨੂੰ ਜਿਹੜਾ ਵਿਸ਼ਵਾਸ ਆ, ਉਹ ਇਕੱਲੇ ਭਗਵੰਤ ਮਾਨ ਤੇ ਆ, ਜਿਹੜੀ ਆਮ ਆਦਮੀ ਪਾਰਟੀ ਦੀ ਹੋਰ ਲੀਡਰਸ਼ਿਪ ਆ ਉਹ ਤੇ ਕੋਈ ਵਿਸ਼ਵਾਸ
ਨਹੀਂ? ਉਹ ਤੇ ਨਹੀਂ ਹੈਗਾ ਜੀ। ਦੇਖੋ, ਪੰਜਾਬ ਨੂੰ ਜਦੋਂ ਭਗਵੰਤ ਮਾਨ ਕਰਕੇ ਸਰਕਾਰ ਬਣੀ ਆ, ਉਦੋਂ ਲੋਕਾਂ ਨੇ ਇਹ ਥੋੜ੍ਹੀ ਦੇਖਿਆ ਜਿਹੜੇ 92 93 ਜਿੱਤੇ ਨੇ। ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹਾਲੇ ਤੱਕ ਵੀ ਕਿੱਥੇ ਦਾ MLA ਆ। ਪੰਜਾਬ ਦੇ ਤੁਸੀਂ ਵਗ ਜਿਓ, ਤੁਸੀਂ 90% ਲੋਕਾਂ ਨੂੰ ਇਹ ਨਹੀਂ ਪਤਾ ਵੀ ਮੰਤਰੀ ਕੌਣ ਆ। ਅੱਗੇ ਪਤਾ ਹੁੰਦਾ ਸੀ ਵੀ ਯਾਰ ਆਪਣੇ ਮੰਤਰੀ ਲੋਕ ਨਿਰਮਾਣ ਪਰਮਿੰਦਰ ਢੀਂਡਸਾ ਜੀ ਆ, ਜਾਂ ਆਪਣੇ ਕੈਬਨਿਟ ਮੰਤਰੀ ਸਿੰਗਲਾ ਸਾਹਿਬ ਸੜਕੀ ਮੰਤਰੀ ਨੇ ਇਹ। ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਹਦੇ ਕੋਲੇ ਕਿਹੜਾ ਮੰਤਰਾਲੇ ਆ। ਹੁਣ ਤਾਂ ਤੁਸੀਂ ਇੱਕ ਲੋਕਾਂ ਨੇ ਸਿਰਫ ਇਹ ਦੇਖਿਆ ਸੀ ਵੀ ਭਗਵੰਤ ਮਾਨ ਨੂੰ ਵੋਟ ਪਾ ਰਹੇ ਹਾਂ ਅਸੀਂ, ਇਸ ਤੋਂ ਇਲਾਵਾ ਸਾਨੂੰ ਕੋਈ ਅਸੀਂ ਦੇਖੇ ਹੀ ਨਹੀਂ ਕਿਸੇ ਨੇ ਕੁਛ। ਤੇ ਭਗਵੰਤ ਮਾਨ ਸਾਹਿਬ ਲੋਕਾਂ ਦੀਆਂ ਉਮੀਦਾਂ ਤੇ ਨਹੀਂ ਖਰੇ ਉਤਰੇ। ਉਹ ਇੱਕ ਸਿਰਫ ਦਿੱਲੀ ਵਾਲੇ ਦੇ ਕੇਜਰੀਵਾਲ ਤੋਂ ਪਤਾ ਨਹੀਂ ਉਹਨਾਂ ਦਾ ਕੀ ਇਹੋ ਜਿਹਾ ਉਹਨਾਂ ਕੋਲੇ ਹੈਗਾ ਜਿਹੜਾ ਉਹਨਾਂ ਤੋਂ ਇੰਨਾ ਡਰਦੇ ਨੇ। ਨਹੀਂ ਉਹਨਾਂ ਦਾ ਅਸਤੀਫਾ ਜਾਂ ਉਹਨਾਂ ਨੂੰ ਦੇ ਕੇ ਸਾਈਡ ਤੇ ਹੁਣ ਵੀ ਮੈਂ ਖੜਾ ਪੰਜਾਬ ਨਾਲ। ਅਮਨ ਜੀ, ਦੇਖੋ, ਬਹੁਤ ਉਦਾਹਰਨਾਂ ਨੇ ਜਿਹੜੀਆਂ ਜਦੋਂ ਕੋਈ ਇਸ ਤਰ੍ਹਾਂ ਦੀਆਂ ਹੋਈਆਂ ਨੇ ਤਾਂ ਵੱਡੇ ਵੱਡੇ ਅਹੁਦੇ ਛੱਡਣੇ ਪੈਂਦੇ ਨੇ ਆਪਦੇ ਲੋਕਾਂ ਲਈ ਖੜਨ ਵਾਸਤੇ। ਪਰ ਅੱਜ ਕਿਤੇ ਨਾ ਕਿਤੇ ਪਾਰਟੀ ਵੀ ਇਹਨਾਂ ਦੀ ਖਤਮ ਹੋਈ ਆ ਤੇ ਭਗਵੰਤ ਮਾਨ ਸਾਹਿਬ ਨੇ ਜਿਹੜਾ ਆਪਦਾ ਉਹਨਾਂ ਦਾ ਪਹਿਲਾਂ ਹੈਗਾ ਸੀ ਵੀ ਹਾਂ ਵੀ ਅਗਲਾ ਲੋਕ ਕਹਿੰਦੇ ਸੀ ਯਾਰ ਭਗਵੰਤ ਮਾਨ ਵਰਗਾ CM ਆਉਣਾ ਚਾਹੀਦਾ, ਉਹ ਕਿਰਦਾਰ ਵੀ ਜਿਹੜਾ ਉਹ ਗਵਾ ਲਿਆ ਲੋਕਾਂ ਚੋਂ। ਦੇਖੋ, ਹੁਣ ਲੋੜ ਆ ਗਈ CM ਸਾਹਿਬ ਨੂੰ ਵੀ ਜਿਹੜਾ ਕੋਈ ਇਹਨਾਂ ਦਾ 6 ਮਹੀਨਿਆਂ ਬਾਅਦ ਕੋਈ ਹੋਰ ਇਹੋ ਜਿਹਾ ਫੈਸਲਾ ਕਰਦੇ ਨੇ ਤਾਂ ਪਹਿਲਾਂ ਹੀ ਡਟ ਕੇ ਵਿਰੋਧ ਕਰ ਦੇਣ, ਨਾ ਕਿ ਇਹਨਾਂ ਦੇ ਹਾਂ ਦੇ ਹਾਂ ਮਿਲਾਉਣ। ਦੇਖੋ, ਮਨੀਸ਼ ਸਿਸੋਦੀਆ ਦਾ ਕੀ ਆ ਉਰੇ, ਕੇਜਰੀਵਾਲ ਦਾ ਕੀ ਆ ਉਰੇ, ਦਿੱਲੀ ਤੋਂ ਹਾਰੇ ਹੋਏ ਲੀਡਰ ਨੇ। ਇੰਚਾਰਜ ਹੋਰ ਵੀ ਆਏ ਲੱਗਦੇ ਨੇ, ਆਪਾਂ ਨੇ ਦੇਖਿਆ ਹੋਰ ਵੱਖ
ਕਹਿ ਰਹੇ ਨੇ ਵੱਖ-ਵੱਖ ਕਾਂਗਰਸ ਪਾਰਟੀ ਦੇ ਇੰਚਾਰਜ ਹੁੰਦੇ ਨੇ, ਕਹਿੰਦੇ ਉਹ ਵੀ ਆਉਂਦੇ ਨੇ, ਉਹ ਵੀ ਇੰਟਰਫੇਰੈਂਸ ਕਰਦੇ ਨੇ। ਕੀ ਲੱਗਦਾ ਤੁਹਾਨੂੰ, ਉਹ ਨਹੀਂ ਕਰਦੇ?
ਕਦੇ ਦੇਖਿਆ ਆਪਾਂ ਨੇ ਜੀ ਇੰਟਰਫੇਅਰ ਕਰਦਾ ਕੋਈ ਇੰਨਾ? ਪਹਿਲਾਂ ਵੀ ਜਿਹੜੇ ਇੰਚਾਰਜ ਰਹੇ ਨੇ ਜਾਂ ਹੁਣ ਵੀ ਆਪਣੇ ਭੂਪੇਸ਼ ਬਘੇਲ ਜੀ ਇੰਚਾਰਜ ਨੇ, ਕਦੇ ਦੇਖਿਆ ਪੰਜਾਬ ਦੇ ਵਿੱਚ ਵੀ ਅਸੀਂ ਆਹ ਕਰ ਰਹੇ ਹਾਂ ਜਾਂ ਕੁਛ? ਠੀਕ ਹੈ, ਇੰਚਾਰਜ ਪਹਿਲਾਂ ਵੀ ਵੱਖ-ਵੱਖ ਪਾਰਟੀਆਂ ਦੇ ਲੱਗਦੇ ਆਏ ਨੇ ਤੇ ਲੱਗਦੇ ਰਹਿਣਗੇ ਵੀ, ਪਰ ਇੰਨਾ ਨਹੀਂ ਵੀ ਜਿਵੇਂ ਇਹਨਾਂ ਨਾਲ ਜਿਵੇਂ ਹੁਣ ਇਹ ਕਰ ਰਹੇ ਨੇ। ਇਹਨਾਂ ਨੇ ਤਾਂ ਇੱਕ ਤੁਸੀਂ ਐਂ ਲਾ ਲਓ ਵੀ CM ਦੀ ਜਿਹੜੀ ਮਰਿਆਦਾ ਹੁੰਦੀ ਹੈਗੀ ਉਹਨਾਂ ਨੂੰ ਵੀ ਸਿੱਕੇ ਤੇ ਟੰਗਤਾ। CM ਸਾਹਿਬ ਨੂੰ ਬਸ ਐਂ ਖੜਾ ਲੈਂਦੇ ਆਪਦੇ ਕੋਲੇ ਵੀ ਇਹ ਇੱਕ ਸਾਡਾ ਕਠਪੁਤਲੀ ਵਾਂਗੂ, ਵੀ ਉਹ ਚੀਜ਼ ਨੂੰ ਲੋਕ ਨੇ ਜਿਹੜੇ ਚੰਗਾ ਨਹੀਂ ਸਮਝਦੇ। ਲੋਕ ਕਹਿੰਦੇ ਨੇ ਵੀ ਅਸੀਂ CM Bhagwant Mann ਨੂੰ ਵੋਟਾਂ ਪਾਈਆਂ, ਨਾ ਕਿ ਆ ਕੇਜਰੀਵਾਲ ਜਾਂ ਸਿਸੋਦੀਆ, ਜਿਹਨੂੰ ਵੀ ਤੁਸੀਂ ਆ ਕੇ ਉਰੇ ਤੁਸੀਂ ਐਡੇ ਐਡੇ ਪੋਸਟਰਬਾਜ਼ੀ ਕਰਦੇ ਹੋ, ਲੱਖਾਂ ਰੁਪਈਆ ਪੰਜਾਬ ਦਾ ਬਰਬਾਦ ਕਰਕੇ ਰੱਖਤਾ ਅਮਨ ਜੀ ਇਹਨਾਂ ਨੇ। ਆਹ ਪਾਲਿਸੀ ਦੇ ਵਿੱਚ ਤੁਸੀਂ ਖੱਟਿਆ ਕੀ ਆ? ਆਹ ਪਾਲਿਸੀ ਤੇ ਕਿੰਨੇ 100 ਕਰੋੜ ਰੁਪਈਆ ਖਰਚ ਆ ਗਿਆ ਉਹ ਇਹਨਾਂ ਨੂੰ ਲੋਕਾਂ ਨੂੰ ਸਮਝਾਉਣ ਤੇ ਵੀ ਅਸੀਂ ਤੁਹਾਡੇ ਫਾਇਦੇਮੰਦ ਦੀ ਆ, ਪਰ ਪਹਿਲੇ ਸੱਟੇ ਲੋਕ ਸਮਝ ਗਏ ਸੀ ਵੀ ਪਾਲਿਸੀ ਸਾਡੇ ਹੱਕ ਦੀ ਨਹੀਂ ਹੈਗੀ।
ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਬੋਰਡ ਰੰਗ ਤੇ ਭਰਤਾ ਪੂਰਾ ਪੰਜਾਬ ਵੀ ਇਹ ਤੁਹਾਡੇ ਹੱਕਾਂ 'ਚ ਆ ਜੀ, ਤੁਹਾਨੂੰ ਇੰਨਾ ਮੁਨਾਫਾ ਹੋਊ, ਕਰੋੜਾਂ ਦੇ ਤੁਸੀਂ ਮਾਲਕ ਬਣ ਜਾਓਗੇ, ਤੁਸੀਂ ਇੰਨੇ ਤੁਹਾਡੇ ਇੰਨੇ ਦਾ ਪਲਾਟ ਹੋਊ ਫਲਾਣਾ, ਵੀ ਤੁਸੀਂ ਇਸ ਹੱਦ ਤੱਕ ਇਹਨਾਂ ਨੇ ਪ੍ਰਚਾਰ ਕਰਿਆ ਵੀ ਪਤਾ ਨਹੀਂ ਕਿੰਨਾ ਕੁ ਅਮੀਰ ਬਣਾਤਾ ਜ਼ਿਮੀਂਦਾਰਾਂ ਨੂੰ।
ਠੀਕ ਹੈ।
ਪਰ ਤੁਸੀਂ ਇੱਥੇ ਦੇਖੋ ਵੀ ਇਹਨਾਂ ਨੇ ਇਹ ਸਮਝਿਆ ਸੀ ਅਮਨ ਜੀ, ਪਹਿਲਾਂ ਜਦੋਂ ਇਹਨਾਂ ਨੇ ਧਰਨਾ ਚੁਕਾਇਆ ਆਪਣਾ ਜਿਹੜਾ ਸਿੱਧੂਪੁਰ ਜਥੇਬੰਦੀ ਦਾ ਸੀ ਦੋਏ ਬਾਰਡਰਾਂ ਤੋਂ, ਇਹਨਾਂ ਨੇ ਆਖਿਆ ਵੀ ਸ਼ਾਇਦ ਇਹ ਪਾਲਿਸੀ ਵੀ ਆਪਾਂ ਉਸੇ ਤਰ੍ਹਾਂ ਵੀ ਝਟਪਟ ਲੋਕ ਮੰਨ ਜਾਣਗੇ ਵੀ ਜਿਵੇਂ ਆਪਾਂ ਨੇ ਧਰਨਾ ਚੁਕਾਤਾ ਸੀ ਐਵੇਂ ਹੀ ਲੋਕਾਂ ਨੂੰ।
ਨਹੀਂ, ਜੇ ਵਾਪਸ ਨਾ ਲੈਂਦੇ ਲੈਂਡ ਪੂਲਿੰਗ ਪਾਲਿਸੀ ਤਾਂ ਕੀ ਹੋਣਾ ਸੀ, ਕੀ ਅਨੁਮਾਨ ਆ ਤੁਹਾਨੂੰ?
ਜੇ ਨਾ ਲੈਂਦੇ ਤਾਂ ਮੈਨੂੰ ਲੱਗਦਾ ਅਮਨ ਜੀ ਇੱਥੇ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣਾ ਸੀ, ਟਕਰਾਓ ਹੋਣਾ ਸੀ ਸਰਕਾਰ ਤੇ ਲੋਕਾਂ ਦਾ, ਜ਼ਿਮੀਂਦਾਰਾਂ ਦਾ, ਕਿਉਂਕਿ ਇਹਨਾਂ ਨੇ ਉਹ ਲੋਕਾਂ ਦੇ ਜਾ ਕੇ ਸ਼ਹਿਰਾਂ ਦੇ ਵਿੱਚ ਜਾ ਕੇ ਵੜਨਾ ਸੀ, ਉੱਥੇ ਖੇਤਾਂ 'ਚ ਫਸਲਾਂ ਜਦੋਂ ਵਾਹੁਣੀਆਂ ਸੀ, ਆਪਦੇ ਬੁਲਡੋਜ਼ਰ ਚਲਾਉਣੇ ਸੀ, ਤਾਂ ਫਿਰ ਤੁਸੀਂ ਆਪਦੇ ਆਪ ਲਾ ਕੇ ਦੇਖੋ ਵੀ ਤੁਹਾਡੀ ਕੋਈ ਫਸਲ ਦੇ ਵਿੱਚ ਕੋਈ ਜੱਟ, ਕੋਈ ਜ਼ਿਮੀਂਦਾਰ ਦੀ ਕੋਈ ਵੱਟ 'ਤੇ ਵੀ ਪੁੱਛ ਕੇ ਚੜ੍ਹਦਾ ਤਾਂ ਫਿਰ ਉੱਥੇ ਕਿਸ ਪੱਧਰ 'ਤੇ ਨੁਕਸਾਨ ਹੁੰਦਾ ਤੁਸੀਂ ਆਪ ਜਾਣਦੇ ਹੋ। ਦੇਖੋ,
ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਬਹੁਤ ਸਮੇਂ ਸਿਰ ਫੈਸਲਾ ਲੈ ਲਿਆ, ਇਹ ਵਧੀਆ ਕੀਤਾ।
ਹਾਂ, ਇਹ ਲੋਕਾਂ ਦੀ ਜਿੱਤ ਆ, ਲੋਕਾਂ ਨੇ ਗਰਦਨ ਤੇ ਗੋਡਾ ਰੱਖ ਕੇ ਫੈਸਲਾ ਵਾਪਸ ਕਰਾਇਆ, ਨਾ ਕਿ ਇਹਨਾਂ ਨੇ ਲਿਆ। ਇਹ ਤਾਂ ਲੋਕਾਂ ਦੀ ਜਿੱਤ ਆ, ਪੂਰੇ ਜਥੇਬੰਦੀ ਦੀ, ਪੰਜਾਬ ਦੀ ਜਿੱਤ ਆ। ਪੰਜਾਬ ਦੀਆਂ ਮਾਵਾਂ ਭੈਣਾਂ ਜਿਹੜੀਆਂ ਨੇ, ਹਰੇਕ ਨੇ ਜਿੱਥੇ ਇਕੱਠ ਹੋਏ, ਇਕੱਠਾਂ ਦੇ ਵਿੱਚ ਜਾ ਕੇ ਦੱਸਿਆ ਵੀ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ।
ਪਰ ਸਰਕਾਰ ਕਹਿ ਰਹੀ ਹੈ, ਕੈਬਨਿਟ ਮੰਤਰੀ ਕਹਿ ਰਹੇ ਨੇ ਸਰਕਾਰ ਦੇ ਕਿ ਅਸੀਂ ਤਾਂ ਲੋਕਾਂ ਦੇ ਕੰਮ ਕਰਨੇ ਨੇ, ਲੋਕ ਜਿਹੜੇ ਕੰਮ ਦੇ ਵਿਰੁੱਧ ਨੇ ਜਾਂ ਕਿਸਾਨ ਜਿਹੜੇ ਕੰਮ ਦੇ ਵਿਰੁੱਧ ਨੇ, ਅਸੀਂ ਨਹੀਂ ਉਹ ਫੈਸਲਾ ਲਾਗੂ ਕਰਦੇ, ਵੀ ਚਲੋ ਲਾਗੂ ਕਰ ਵੀ ਦਿੱਤਾ ਤਾਂ ਵਾਪਸ ਲੈ ਲਿਆ ਜੀ।
ਲੋਕਾਂ ਨੇ ਕਰਾਇਆ ਫੈਸਲਾ ਇਹ। ਇਹ ਫੈਸਲਾ ਆਪ ਥੋੜ੍ਹੀ ਇਹਨਾਂ ਨੇ ਕਰਿਆ, ਇਹ ਤਾਂ ਲੋਕ ਰਾਏ, ਜਦੋਂ ਲੋਕਾਂ ਦੇ ਵੱਡੇ ਵੱਡੇ ਇਕੱਠ ਹੋਣ ਲੱਗ ਗਏ, ਸਮੁੱਚੀਆਂ ਪਾਰਟੀਆਂ ਨੇ ਆਪਦੇ ਇਕੱਠ ਦਿਖਾਏ, ਪੂਰੀ ਜਥੇਬੰਦੀਆਂ ਨੇ ਇਕਮੁੱਠ ਹੋ ਕੇ ਇਸ ਇਕੱਠਾਂ ਦੇ ਵਿੱਚ ਵੀ ਅਸੀਂ ਵੜ ਕੇ ਦਿਖਾਓ, ਲੋਕਾਂ ਦੀ ਜਿੱਤ ਆ ਇਹ। ਹੁਣ ਜੋ ਮਰਜ਼ੀ ਕਹੀ ਜਾਣ ਵੀ ਅਸੀਂ ਇਹ ਆਪ ਰੱਦ ਕਰਾਇਆ, ਇਹ ਤਾਂ ਲੋਕਾਂ ਦੀ, ਜਿਵੇਂ ਆਪਾਂ ਦਿੱਲੀ ਜਿੱਤ ਕੇ ਆਏ ਸੀ, ਲੋਕਾਂ ਦੀ ਜਿੱਤ ਸੀ ਇਹ, ਨਾ ਕਿ ਕਿਸੇ ਇਹਨਾਂ ਦੀ। ਇਹਨਾਂ ਨੂੰ ਤਾਂ ਇੱਕ ਲੋਕਾਂ ਦੇ ਦਬਾਅ ਨੇ ਉਹ ਹਰਾਇਆ। ਇਹ ਜਿਹੜੀ ਹਾਰ ਕਹਿੰਦੇ ਇਹਨਾਂ ਦੀ ਵੀ ਜਿਹੜਾ ਇਹ ਲੋਕਾਂ ਨੇ ਥੋਪਣਾ ਚਾਹੁੰਦੇ ਸੀ ਫੈਸਲਾ, ਪਰ ਵੱਡੀ ਜਿੱਤ ਹੋਈ ਆ ਅਮਨ ਜੀ, ਪੂਰਾ ਪੰਜਾਬ ਇਸ ਦਾ ਵਧਾਈ ਦਾ ਪਾਤਰ ਹੈ।
ਬਿਲਕੁਲ ਜੀ। ਸੋ ਨੌਜਵਾਨ ਆਗੂ ਨੇ ਲਾਲਵਿੰਦਰ ਸਿੰਘ ਲਾਲੀ ਸਕਰੌਦੀ, ਜਿਨ੍ਹਾਂ ਦਾ ਕਹਿਣਾ ਕਿ ਬਹੁਤ ਵਧੀਆ ਤਰੀਕੇ ਨਾਲ ਇਕਜੁੱਟਤਾ ਦਿਖਾਈ ਲੋਕਾਂ ਨੇ, ਕਿਸਾਨਾਂ ਨੇ, ਜਿਸ ਕਾਰਨ ਸਰਕਾਰ ਨੂੰ ਦਬਾਅ ਦੇ ਵਿੱਚ ਇਹ ਫੈਸਲਾ ਵਾਪਸ ਲੈਣਾ ਪਿਆ, ਜੋ ਕਿ ਪੂਰੇ ਪੰਜਾਬੀਆਂ ਦੀ ਜਿੱਤ ਹੈ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.